ਮੰਨ ਲਓ ਕਿਸੇ ਦਿਨ ਸਿਹਤ ਵਿਗੜ ਗਈ ਅਤੇ ਉਸ ਦਿਨ ਨਾ ਤੁਹਾਡੇ ਕੋਲ ਘਰ ਸਫਾਈ ਹੋਈ ਆ, ਨਾ ਬੱਚਿਆਂ ਦਾ ਸਿਰ ਵਾਹ ਹੋਇਆ ਆ, ਕੱਪੜੇ ਵੀ ਖਿਲਰੇ ਪਏ ਆ, ਨਾ ਉਹ ਫੋਲਡ ਹੋਏ ਆ, ਅਤੇ ਅਚਨਚੇਤ ਤੁਹਾਨੂੰ ਕਿਸੇ ਦੀ ਕਾਲ ਆ ਗਈ ਕਿ ਤੇਰੀ ਸਿਹਤ ਨਹੀਂ ਠੀਕ ਹੈਗੀ, ਕੋਈ ਨਾ ਅਸੀਂ ਤੈਨੂੰ ਅੱਜ ਮਿਲਣ ਆਉਂਦੇ ਹਾਂ। ਹੁਣ ਇਸ ਕਾਲ ਦੇ ਐਂਡ ਹੋਣ ਦੀ ਦੇਰ ਸੀ, ਤੁਹਾਡੇ ਘਰ ਤਰਥੱਲੀ ਮੱਚ ਗਈ ਕਿ ਸੋ ਐਂਡ ਸੋ ਬੰਦਾ ਆ ਰਿਹਾ ਆ, ਚੀਜ਼ਾਂ ਸਮੇਟੋ, ਸਫਾਈ ਕਰੋ, ਬੱਚਿਓ ਆਪਣੇ ਖਿਡੌਣੇ ਸਮੇਟੋ, ਹੈ ਨਾ। ਇੱਦਾਂ ਦੇ ਇਨਸਾਨ ਦੇ ਆਉਣ ਤੋਂ ਪਹਿਲਾਂ ਤੁਹਾਡੇ ਘਰ 'ਚ ਇਸ ਹੱਦ ਤੱਕ ਡਿਸਟਰਬੈਂਸ ਹੋ ਗਈ ਆ ਕਿ ਤੁਹਾਨੂੰ ਆਪਣੀ ਸਿਹਤ ਦਾ ਵੀ ਯਾਦ ਨਹੀਂ ਰਿਹਾ ਹੈਗਾ। ਆਪਣੇ ਆਪ ਨੂੰ ਪੁੱਛ ਕੇ ਦੇਖਿਓ ਕਿ ਉਹ ਬੰਦਾ ਤੁਹਾਡਾ ਫਿਕਰ ਕਰਦਾ ਹੋਇਆ ਤੁਹਾਨੂੰ ਮਿਲਣ ਆ ਰਿਹਾ ਆ ਜਾਂ ਇੱਕ ਪੇਸ਼ਕਾਰੀ ਦੇਖਣ ਇੱਕ ਦਰਸ਼ਕ ਬਣ ਕੇ ਆ ਰਿਹਾ ਆ। ਇੱਦਾਂ ਦੇ ਮੌਕੇ ਜਿਹੜੇ ਇਨਸਾਨ ਨੂੰ ਤੁਹਾਡਾ ਅਸਲ 'ਚ ਫਿਕਰ ਹੋਣਾ ਨਾ, ਉਹਨੂੰ ਤੁਹਾਡੇ ਆਸ-ਪਾਸ ਪਿਆ ਹੋਇਆ ਖਿਲਾਰਾ ਜਾਂ ਉਸ ਇੱਕ ਦਿਨ ਤੁਹਾਡਾ ਆਪਣੀਆਂ ਚੀਜ਼ਾਂ ਨੂੰ ਨਾ ਸਮੇਟਣਾ, ਇੱਦਾਂ ਕੁਛ ਨਹੀਂ ਦਿਸਣਾ। ਉਹਨੂੰ ਅਸਲ 'ਚ ਉਸ ਟਾਈਮ ਤੁਹਾਡੀ ਮਜਬੂਰੀ ਜਾਂ ਤੁਹਾਡੀ ਵਿਗੜੀ ਹੋਈ ਸਿਹਤ ਹੀ ਦਿਸਣੀ ਆ।